ਮੰਚ ਮਹਿਕ ਤੋਂ। ਤੇ ਸੁਹਾਗ ਹੈ ਜੀ। ਪਾਤਰ ਇਹਦੇ ਵਿੱਚ ਜੀ ਲਾਜੋ, 6-7 ਸਾਲਾਂ ਦੀ ਕੁੜੀ, ਮੇਲੋ ਇਹਦੀ ਵੱਡੀ ਭੈਣ 17-18 ਸਾਲਾਂ ਦੀ, ਹੁਸ਼ਿਆਰ ਚੰਦ ਇਹਨਾਂ ਦਾ ਪਿਓ, ਕੌਰਾਂ ਇਹਨਾਂ ਦੀ ਮਾਂ, ਬਸੰਤੋ ਮੇਲੋ ਦੀ ਸਹੇਲੀ, ਇੱਕ ਬੁੱਢੀ ਜਨਾਨੀ, ਇੱਕ ਨੈਣ, ਇੱਕ ਨਿੱਕਾ ਜਿਹਾ ਮੁੰਡਾ, ਇੱਕ ਪਾਂਧਾ। ਸਥਾਨ: ਪੰਜਾਬ ਦਾ ਇੱਕ ਪਿੰਡ। ਵੇਲਾ: ਢਲਿਆ ਦਿਨ, ਤਰਕਾਲਾਂ ਹੋਣ ਵਾਲੀਆਂ। ਝਾਕੀ: ਪਰਦਾ ਉੱਠਣ 'ਤੇ ਇੱਕ ਵੱਡਾ ਸਾਰਾ ਦਲਾਨ ਦਿਸਦਾ ਹੈ। ਇਹਦੇ ਪਿੱਛੋਂ ਇੱਕ ਨਿੱਕੀ ਜਿਹੀ ਕੋਠੜੀ ਦਾ ਬੂਹਾ ਭਿੜਿਆ ਹੋਇਆ ਹੈ। ਦਲਾਨ ਦੀ ਇੱਕ ਨਿੱਕੀ ਜਿਹੀ ਕੋਠੜੀ ਦਾ ਬੂਹਾ ਭਿੜਿਆ ਹੋਇਆ ਹੈ। ਦਲਾਨ ਦੀ ਸਾਹਮਣੀ ਕੰਧ ਨਾਲ ਇੱਕ ਸੰਦੂਕ ਪਿਆ ਹੋਇਆ ਹੈ। ਲਾਗੇ ਹੀ ਇੱਕ ਟੰਗਣੇ ਉੱਤੇ ਕੁਝ ਕੱਪੜੇ-ਲੱਤੇ ਲਮਕਦੇ ਹਨ। ਦਲਾਨ ਦੇ ਇੱਕ ਖੂੰਜੇ ਵੱਲੋਂ ਚੁੱਲ੍ਹਾ-ਚੌਂਕਾ ਦਿਸਦਾ ਹੈ। ਇਹਦੇ ਲਾਗੇ ਹੀ ਇੱਕ ਨਿੱਕੀ ਜਿਹੀ ਮੰਜੀ ਡੱਠੀ ਪਈ ਹੈ। ਕੌਰਾਂ, ਜਿਹਦੀ ਉਮਰ ਕੋਈ 35-40 ਸਾਲ ਦੀ ਲੱਗਦੀ ਹੈ, ਇੱਕ ਪੀੜ੍ਹੀ ਉੱਤੇ ਬੈਠੀ ਚਰਖਾ ਕੱਤ ਰਹੀ ਹੈ। ਉਹਦੇ ਨਾਲ ਇੱਕ ਬੁੱਢੀ ਜਨਾਨੀ ਬੈਠੀ ਗੱਲਾਂ ਪਈ ਕਰਦੀ ਹੈ। ਮੇਲੋ ਪਰ੍ਹੇ ਇੱਕ ਪੀੜ੍ਹੀ ਉੱਤੇ ਬੈਠੀ ਫੁਲਕਾਰੀ ਕੱਢ ਰਹੀ ਹੈ ਤੇ ਲਾਜੋ ਮੰਜੀ ਉੱਤੇ ਬੈਠੀ ਗੁੱਡੀਆਂ ਨਾਲ ਖੇਡ ਰਹੀ ਹੈ। ਕੌਰਾਂ: ਬੇਬੇ, ਸੱਚ ਏ ਕਿ ਭੈੜਾ ਰਿਵਾਜ ਪੈਂਦਾ ਜਾਂਦਾ ਏ। ਲੋਕੀਂ ਹੁਣ ਕੁੜੀਆਂ ਨੂੰ ਵੱਡਾ-ਵੱਡਾ ਕਰਕੇ ਵਿਆਹੁੰਦੇ ਨੇ। ਇਹ ਵੇਖਾਂ ਹੁਣ ਕਰਮੋ ਨੇ ਧੀ ਵਿਆਹੀ ਤਾਂ 18 ਵਰ੍ਹਿਆਂ ਦੀ ਕਰਕੇ, ਤੇ ਜੇ ਹੁਣ ਭਾਗਾਂ ਵਿੱਚ ਆਪਣੀ ਕੁੜੀ ਦੀ ਕੁੜਮਾਈ ਏ ਤਾਂ ਕੋਠੇ ਜਿੱਡੀ ਕਰਕੇ। ਬੁੱਢੀ: ਬੁੱਢੀਆਂ ਦਾ ਕੋਈ ਦੋਸ਼ ਨਹੀਂ, ਇਹ ਸਾਰਾ ਕੀੜਾ ਤਾਂ ਮਰਦਾਂ ਦੇ ਸਿਰ ਵਿੱਚ ਏ। ਕੌਰਾਂ: ਪਿਛਲਿਆਂ ਜ਼ਮਾਨਿਆਂ ਵਿੱਚ ਕੁੜੀ ਪੰਜਵਾਂ ਟੱਪਦੀ ਨਹੀਂ ਸੀ ਤੇ ਉਹਦਾ ਵਿਆਹ ਕਰ ਦਿੰਦੇ ਸਨ। ਲੈ, ਮੈਨੂੰ ਆਪਣੇ ਵਿਆਹ ਦੀ ਕੋਈ ਸਾਰ ਨਹੀਂ, ਕਦੋਂ ਹੋਇਆ? ਭੈਣ: ਸਮੇਂ ਹੋਰ ਤੇ ਹੋਰ ਹੋ ਗਏ ਨੇ। ਕਲਯੁੱਗ ਆ ਗਿਆ ਏ। ਕਲਯੁੱਗ ਤੀਵੀਆਂ ਦੀ ਤਾਂ ਸੁਣਦਾ ਈ ਕੋਈ ਨਹੀਂ। ਮਰਦਾਂ ਦੇ ਜੋ ਮਨ ਆਉਂਦਾ ਹੈ ਕਰਦੇ ਨੇ। ਮੇਰੀ ਤਾਂ ਉਮਰ ਬੀਤ ਗਈ ਸਿਰ ਖਪਾਉਂਦਿਆਂ ਮਰਦਾਂ ਨਾਲ। ਮੇਰੀ ਪੋਤਰੀ ਦੁਰਗੋ ਨੇ 2 ਮਹੀਨਿਆਂ ਨੂੰ ਪੂਰੇ 5 ਵਰ੍ਹਿਆਂ ਦੀ ਹੋ ਜਾਣਾ ਏ ਤੇ ਮੈਂ ਆਪਣੇ ਵੱਲੋਂ ਉਹਦੇ ਲਈ ਮੁੰਡਾ ਵੀ ਲੱਭ ਰੱਖਿਆ ਏ, ਪਰ।
ਕੁੜੀ ਦਾ ਪਿਓ ਨਹੀਂ ਮੰਨਦਾ। ਕੌਰਾਂ: ਹੋਰ ਤਾਂ ਹੋਰ, ਸਾਡੀ ਮੇਲੋ ਨੂੰ ਸੁੱਖ ਨਾਲ ਹੁਣ 18ਵਾਂ ਚੱਲਣ ਵਾਲਾ ਏ ਤੇ ਪਿਓ ਉਹਦਾ ਅਜੇ ਵੀ ਤੀਕ ਘੇਸ ਮਾਰੀ ਬੈਠਾ ਏ। ਬੁੱਢੀ: ਸੱਚੀਂ ਪੁੱਛੇਂ ਤਾਂ ਘੇਸ ਤੂੰ ਆਪ ਮਾਰੀ ਬੈਠੀ ਏਂ। ਜੇ ਉੱਠਦੇ-ਬੈਠਦੇ ਨੂੰ ਆਖਦੀ ਰਵ੍ਹੇਂ ਤਾਂ ਉਹ ਕਿਉਂ ਨਾ ਖ਼ਿਆਲ ਰੱਖੇ। ਕੌਰਾਂ: ਮੈਂ ਆਖ-ਆਖ ਕੇ ਖੱਪ ਗਈ ਆਂ ਬੇਬੇ, ਪਰ ਉਹਦਾ ਇੱਕੋ ਜਵਾਬ ਏ, ਅੱਜ ਕਰਨੇ ਆਂ, ਕੱਲ੍ਹ ਕਰਨੇ ਆਂ। ਬੱਸ ਅੱਜ-ਕੱਲ੍ਹ ਕਹਿੰਦਿਆਂ ਮੁੱਦਤਾਂ ਲੰਘ ਛੱਡੀਆਂ ਸੂ। ਇਹ ਸੀ ਜੀ ਸਾਡਾ ਅੱਜ ਦਾ ਪਹਿਲਾ ਪਾਠ ਸੁਹਾਗ, ਪਹਿਲਾ ਪਾਠ। ਫਿਰ ਆਪਾਂ ਕੱਲ੍ਹ ਨੂੰ ਦੂਸਰੇ ਪਾਠ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਜੀ, ਸਤਿ ਸ਼੍ਰੀ ਅਕਾਲ।